ਪਰ ਜਿਹੜਾ ਆਪਣਾ ਅੰਦਾਜ਼ਾ ਆ ਫੌਜ ਦਾ, ਅਸੀਂ ਵਿਚਰਦੇ ਆ ਇਹਨਾਂ ਦੇ ਵਿੱਚ, ਦੇਖਦੇ ਆ ਵੀ ਸ਼ੰਭੂ ਬਾਰਡਰ ਤੇ ਹੱਲ ਹੋਣਾ ਹੀ ਨਹੀਂ ਜੀ। ਇਹ ਹੱਲ ਜਿਹੜਾ ਆ ਦਿੱਲੀ ਦੇ ਵਿੱਚ ਹੀ ਆ। ਹੋਰ ਹੋਵੇ, ਜਿਹੜਾ ਬੰਦਾ ਪੀਸਫੁਲੀ ਪ੍ਰੋਟੈਸਟ ਕਰ ਰਿਹਾ ਉਹ ਕਰ ਰਿਹਾ ਆ, ਹੈ ਨਾ ਜੀ, ਸ਼ਾਂਤਮਈ ਤਰੀਕੇ ਨਾਲ। ਤੇ ਇਹ ਜਿਹੜੇ ਉਕਸਾ ਰਹੇ ਆ ਵੀ ਇਹ ਪੀਸਫੁਲ ਪ੍ਰੋਟੈਸਟ ਨਾ ਕਰਨ, ਬੰਬ ਚਲਾ ਰਹੇ ਆ, ਗੋਲੀਆਂ ਚਲਾ ਰਹੇ ਆ। ਇੱਧਰ ਦੇਖੋ ਕਿਸਾਨ ਖੜੇ ਆ, ਨਿਹੱਥੇ ਖੜੇ ਆ, ਵਿਚਾਰਿਆਂ ਕੋਲ ਕੋਈ ਡਾਂਗਾ ਹੀ ਹੈਗੀ ਆ ਵੀ ਆਪਣੀ ਪ੍ਰੋਟੈਕਸ਼ਨ ਵਾਸਤੇ ਆ ਵੀ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ Jujhar Times ਦੇ ਨਾਲ, ਮੈਂ ਮੁਹੰਮਦ ਸਲੀਮ। ਸ਼ੰਭੂ ਬਾਰਡਰ ਤੇ ਅਸੀਂ ਅੱਜ ਖੜੇ ਹਾਂ। ਕਿਸਾਨਾਂ ਦਾ ਜਿਹੜਾ ਇਹ ਦਿਨ ਹੈਗਾ ਹੈ, ਸ਼ੰਭੂ ਬਾਰਡਰ ਦੇ ਉੱਤੇ ਡੇਰੇ ਲਾਏ ਹੋਏ ਨੇ ਤੇ ਮੀਟਿੰਗਾਂ ਜਿਹੜੀਆਂ ਨੇ ਸਰਕਾਰ ਦੇ ਨਾਲ ਲਗਾਤਾਰ, ਕੱਲ੍ਹ ਤੀਜੀ ਮੀਟਿੰਗ ਸੀ ਤੇ ਉਹ ਵੀ ਬੇਸਿੱਟਾ ਰਹੀ ਹੈ। ਤੇ ਅ, ਡ- ਸ਼ੰਭੂ ਬਾਰਡਰ ਤੇ ਕਈ ਕਈ ਕਿਲੋਮੀਟਰ ਤੱਕ ਜਿਹੜੀਆਂ ਕਿਸਾਨਾਂ ਦੀਆਂ ਨੇ ਟਰਾਲੀਆਂ ਨੇ, ਉਹ ਲੰਬੀ ਲਾਈਨ ਲਗਾ ਕੇ ਇੱਥੇ ਖੜੀਆਂ ਹੋਈਆਂ ਨੇ। ਸਭ ਨੂੰ ਇਹੀ ਉਡੀਕ ਹੈ ਕਿ ਜਿਹੜੀ ਇਹ ਗੱਲ ਹੈ ਜਿਹੜੀ ਹੈ ਟੇਬਲ ਟਾਕ ਤੇ ਮੁੱਕ ਜਾਵੇ, ਪਰ ਫਿਰ ਵੀ ਅ, ਰਾਤ ਜਿਹੜੀ ਮੀਟਿੰਗ ਹੈ ਉਹ ਵੀ ਬੇਸਿੱਟਾ ਰਹੀ ਹੈ। ਤੇ ਹੁਣ ਇਹ ਸੁੱਖ ਜਿਹੜੀ ਸੁੱਖ ਸ਼ਾਂਤੀ ਦੀ ਗੱਲ ਹੈ ਕਿ ਅੱਜ ਜਿਹੜੀ ਹੈ ਸ਼ੰਭੂ ਬਾਰਡਰ ਤੇ ਨਾ ਸ਼ਾਂਤੀ ਹੈ, ਦੋਨੇ ਪਾਸੇ ਸ਼ਾਂਤੀ ਹੈ ਅੱਜ। ਤੇ ਇੱਦਾਂ ਹੀ ਕਿਸਾਨ ਜਥੇਬੰਦੀਆਂ ਦਾ ਜਿਹੜਾ ਹੈ ਅ, ਮੰਤਵ ਹੈ, ਉਹਨਾਂ ਦਾ ਇਹੀ ਸ਼ਾਂਤੀ ਦੇ ਨਾਲ ਹੀ ਉਹ ਗੱਲਬਾਤ ਮੁਕਾਉਣਾ ਚਾਹੁੰਦੇ ਨੇ। ਇੱਕ ਖਾਲਸਾ ਜੀ ਨੇ ਜਿਹੜੇ ਬਹੁਤ ਵਧੀਆ ਬਾਈਕ ਦੇ ਉੱਤੇ ਦਿੱਲੀ ਵੱਲ ਨੂੰ ਮੂੰਹ ਕਰਕੇ ਖੜੇ ਨੇ, ਗੱਲ ਗੱਲਬਾਤ ਕਰਦੇ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਦਾ ਨਾਮ ਊਧਮ ਸਿੰਘ ਹੈ ਜੀ। ਹਾਂਜੀ।
ਤੇ ਬਾਬਾ, ਜਿਹੜੀ ਐਕਟੀਵਿਟੀ ਸ਼ੰਭੂ ਬਾਰਡਰ ਦੇ ਉੱਤੇ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਗੈਰ ਕਾਨੂੰਨੀ ਤਰੀਕੇ ਨਾਲ ਇਹਨਾਂ ਨੇ ਰਾਹ ਰੋਕਿਆ ਹੋਇਆ ਹੈ। ਕਿਸਾਨ ਜਥੇਬੰਦੀਆਂ ਨੇ ਬਾਰ-ਬਾਰ ਅਪੀਲ ਕੀਤੀ ਹੈ ਜੀ ਵੀ ਇਹਨੂੰ ਰਾਹ ਨੂੰ ਖੋਲ੍ਹਣਾ ਚਾਹੀਦਾ ਆ। ਪੀਸਫੁਲ ਪ੍ਰੋਟੈਸਟ ਦਾ ਹੱਕ ਹਰ ਇੱਕ ਬੰਦੇ ਨੂੰ ਆ ਜੀ, ਕਿਸਾਨ ਹੋਵੇ, ਮਜ਼ਦੂਰ ਹੋਵੇ, ਕੋਈ ਹੋਰ ਹੋਵੇ, ਜਿਹੜਾ ਬੰਦਾ ਪੀਸਫੁਲੀ ਪ੍ਰੋਟੈਸਟ ਕਰ ਰਿਹਾ ਉਹ ਕਰ ਰਿਹਾ ਆ, ਹੈ ਨਾ ਜੀ, ਸ਼ਾਂਤਮਈ ਤਰੀਕੇ ਨਾਲ। ਤੇ ਇਹ ਜਿਹੜੇ ਉਕਸਾ ਰਹੇ ਆ ਵੀ ਇਹ ਪੀਸਫੁਲ ਪ੍ਰੋਟੈਸਟ ਨਾ ਕਰਨ, ਬੰਬ ਚਲਾ ਰਹੇ ਆ, ਗੋਲੀਆਂ ਚਲਾ ਰਹੇ ਆ। ਇੱਧਰ ਦੇਖੋ ਕਿਸਾਨ ਖੜੇ ਆ, ਨਿਹੱਥੇ ਖੜੇ ਆ, ਵਿਚਾਰਿਆਂ ਕੋਲ ਕੋਈ ਡਾਂਗਾ ਹੀ ਹੈਗੀ ਆ ਵੀ ਆਪਣੀ ਪ੍ਰੋਟੈਕਸ਼ਨ ਵਾਸਤੇ ਆ ਵੀ ਉੱਧਰੋਂ ਕੋਈ ਨੁਕਸਾਨ ਨਾ ਕਰ ਦੇਵੇ। ਹਾਂਜੀ।
ਰਾਤ ਇਹਨਾਂ ਕੀ ਕੀਤਾ ਜੀ ਸਾਢੇ ਤਿੰਨ ਵਜੇ ਜੀ।
ਹਾਂਜੀ।
ਅਹ ਜਿਹੜੀਆਂ ਮੀਟਿੰਗਾਂ ਨੇ ਲਗਾਤਾਰ ਕਿਸਾਨਾਂ ਦੇ ਨਾਲ ਸਰਕਾਰ ਦੀ ਹੋ ਰਹੀਆਂ ਨੇ ਤੇ ਹਰ ਮੀਟਿੰਗ ਜਿਹੜੀ ਹੈ ਬੇਸਿੱਟਾ ਰਹਿੰਦੀ ਹੈ, ਇੱਥੇ ਕਿੰਨੇ ਕੁ ਦਿਨ ਰੁਕਣ ਦਾ ਇਹਦਾ ਜਿਹੜਾ ਅ, ਪ੍ਰੋਗਰਾਮ ਹੈ?
ਦੇਖੋ ਜੀ, ਕਿਸਾਨ ਜਥੇਬੰਦੀਆਂ ਗੱਲ ਕਰਕੇ ਗੱਲ ਮੁਕਾਉਣੀ ਚਾਹੁੰਦੇ ਆ ਜੀ। ਜੇ ਮੁੱਕ ਜੇ ਤਾਂ ਵਧੀਆ ਗੱਲ ਆ, ਪਰ ਜਿਹੜਾ ਆਪਣਾ ਅੰਦਾਜ਼ਾ ਆ ਫੌਜ ਦਾ, ਅਸੀਂ ਵਿਚਰਦੇ ਆ ਇਹਨਾਂ ਦੇ ਵਿੱਚ, ਦੇਖਦੇ ਆ ਵੀ ਸ਼ੰਭੂ ਬਾਰਡਰ ਤੇ ਹੱਲ ਹੋਣਾ ਹੀ ਨਹੀਂ ਜੀ। ਇਹ ਹੱਲ ਜਿਹੜਾ ਆ ਦਿੱਲੀ ਦੇ ਵਿੱਚ ਹੀ ਆ। ਜਦੋਂ ਤੱਕ ਜਿਹੜੇ ਕਿਸਾਨਾਂ ਕਿਸਾਨ ਜਿਹੜੇ ਦਿੱਲੀ 'ਚ ਸੀਲ ਨਹੀਂ ਕਰਨਗੇ, ਦਿੱਲੀ ਨੂੰ ਬੰਦ ਨਹੀਂ ਕਰਨਗੇ ਚਾਰ ਚੁਫੇਰਿਓਂ, ਉਦੋਂ ਤੱਕ ਮਸਲੇ ਹੱਲ ਨਹੀਂ ਹੋਣੇ ਜੀ। ਹਾਂਜੀ।
ਬਹੁਤ ਧੰਨਵਾਦ ਜੀ।
ਵੀਰ ਜੀ, ਕੀ ਨਾਮ ਹੈ ਆਪਣਾ? ਨੱਕ ਦੇ ਉੱਤੇ ਕੀ ਹੋਇਆ ਹੈ?
ਗੁਰਪ੍ਰੀਤ ਸਿੰਘ ਮੇਰਾ ਨਾਂ ਹੈ। ਨੱਕ ਦੇ ਜਦੋਂ ਅੱਥਰੂ ਗੋਲੇ ਵੱਜੇ ਹੈ ਜੀ।
ਪਿੰਡ? ਪਿੰਡ
ਪਿੰਡ ਚ ਮਾਰੂਗੇ ਜੀ।
ਆ ਕੀ ਹੋਇਆ ਨੱਕ ਦੇ ਉੱਤੇ?
ਉਹ ਨੱਕ ਦੇ ਉਹ ਜਿਹੜੀ ਰਬੜ ਵਾਲੀ ਗੋਲੀ ਆ ਲੱਗੀ ਮੇਰੇ ਨੂੰ ਜੀ।
ਅੱਛਾ।
ਹਾਂਜੀ ਹਾਂ।
ਇਹ ਮੇਰੇ ਇੱਥੇ ਵੱਜੀ ਵੀਰੇ।
ਅੱਛਾ।
ਪਿੰਡ ਚ ਮਾਰੋ ਜੀ ਆਪਣਾ।
ਅੱਥਰੂ ਵਾਲੇ ਗੋਲੇ ਵੀ ਢੂਹੀਆਂ ਤੇ ਵੱਜੇ।
ਰਬੜ ਵਾਲੀ ਗੋਲੀਆਂ ਟੋਚਨ ਪਾਉਣ ਲੱਗੇ ਸੀ ਬੱਚਾ
ਅੱਛਾ।
ਉੱਥੇ ਬੈਰੀਗੇਡ ਤੇ ਟੋਚਨ ਪਾਉਣ ਲੱਗੇ ਸੀ ਕੁਛ ਔਰ ਢੂਹੀ ਚ ਵੱਜੇ ਸੀਗੇ ਗੋਲੇ, ਕੁਝ ਹੋਰ ਨੱਕ ਦੇ ਰਬੜ ਦੀ ਗੋਲੀਆਂ ਲੱਗੀ ਸੀ।
ਬੈਰੀਗੇਡ ਤੇ।
ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੀਦਾ, ਗੰਦੀ ਸਰਕਾਰ ਹੈ, ਐਨੇ ਗੋਲੇ ਗੇਰਨੇ ਕੋਈ ਮਾੜੀ ਬਾਤ ਹੈ ਜੀ।
ਹੂੰ ਹਰਿਆਣਾ ਪੁਲਿਸ ਹੈ ਬਾਰਡਰ ਦੇ ਉੱਤੇ ਡਟੀ ਹੋਈ ਹੈ ਤੇ ਇਧਰਲੇ ਪਾਸੇ ਕਿਸਾਨ ਖੜੇ ਨੇ। ਰਾਤ ਦੀ ਜਿਹੜੀ ਮੀਟਿੰਗ ਸੀ ਉਹ ਵੀ ਬੇਸਿੱਟਾ ਰਹੀ ਹੈ। ਹੁਣ ਐਤਵਾਰ ਨੂੰ ਜਿਹੜੀ ਹੈ ਉਹ ਮੀਟਿੰਗ, ਅਗਲੀ ਮੀਟਿੰਗ ਰੱਖੀ ਗਈ ਹੈ ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਟੇਬਲ ਟਾਕ 'ਤੇ ਗੱਲ ਮੁਕਾਉਣਾ ਚਾਹੁੰਦੀਆਂ ਨੇ। ਆ ਸ਼ੰਭੂ ਬਾਰਡਰ ਤੋਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਆਗੂਆਂ ਨੇ ਜਿਹੜਾ ਹੈ ਅੱਗੇ ਰੱਸਾ ਲਗਾ ਕੇ ਨੌਜਵਾਨਾਂ ਨੂੰ ਅੱਗੇ ਆਉਣ ਤੋਂ ਜਿਹੜਾ ਹੈ ਉਹ ਰੋਕਿਆ ਹੋਇਆ ਹੈ। ਫਿਲਹਾਲ ਡਿਊਟੀ ਦੇ ਰਹੇ ਨੇ ਕਿਸਾਨ ਆਗੂ। ਕਿਸਾਨੀ ਝੰਡੇ ਦੇ ਨਾਲ ਲੈਸ ਸ਼ੰਭੂ ਬਾਰਡਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਿੰਨ ਚਾਰ ਦਿਨ ਜਿਹੜੇ ਨੇ ਪੂਰੇ ਜੰਗ ਵਰਗੇ ਹਾਲਾਤ ਜੋ ਸ਼ੰਭੂ ਬਾਰਡਰ ਦੇ ਉੱਤੇ ਬਣੇ ਹੋਏ ਸੀ। ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਅਬੋਹਰ ਤੋਂ ਐਂਬੂਲੈਂਸ ਜਿਹੜੀ ਹੈ ਤਿਆਰ ਬਰ ਤਿਆਰ, ਜਿਹੜੇ ਨੌਜਵਾਨ ਅੱਥਰੂ ਗੈਸ ਦੇ ਗੋਲਿਆਂ ਵਿੱਚ ਜ਼ਖਮੀ ਹੁੰਦੇ ਨੇ ਉਹਨਾਂ ਦੇ ਲਈ ਐਂਬੂਲੈਂਸ ਸ਼ੰਭੂ ਬਾਰਡਰ ਦੇ ਉੱਤੇ ਤਿਆਰ ਬਰ ਤਿਆਰ ਖੜਾਈ ਹੋਈ ਹੈ। ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਸ਼ਾਂਤ ਰਹਿਣ ਦੀ ਜਿਹੜੀ ਅਪੀਲ ਲੋਕਾਂ ਨੂੰ ਕੀਤੀ ਜਾ ਰਹੀ ਹੈ। ਪਲ ਪਲ ਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ ਸ਼ੰਭੂ ਬਾਰਡਰ ਤੋਂ। ਤੁਸੀਂ ਜੁੜੇ ਰਹੋ Jujhar Times ਦੇ ਨਾਲ।